ਗੱਡੀ ਵਿੱਚ ਕੌਣ ਕੌਣ ਆਇਆ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਕੌਣ ਕੌਣ ਆਇਆ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਆਇਆ ਮੇਰਾ ਸਹੁਰਾ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਸਹੁਰੇ ਨੂੰ ਦੇ ਦਿਓ ਮੋਹਰਾਂ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਕੌਣ ਕੌਣ ਆਇਆ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਆਈ ਮੇਰੀ ਸੱਸ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਸੱਸ ਦੀ ਕਰਾ ਦਿਓ ਬੱਸ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਸੱਸ ਦੀ ਕਰਾ ਦਿਓ ਬੱਸ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਕੌਣ ਕੌਣ ਆਇਆ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਕੌਣ ਕੌਣ ਆਇਆ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਆਇਆ ਮੇਰਾ ਜੇਠ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਜੇਠ ਮੰਜੇ ਦੇ ਹੇਠ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਜੇਠ ਮੰਜੇ ਦੇ ਹੇਠ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਕੌਣ ਕੌਣ ਆਇਆ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਗੱਡੀ ਵਿੱਚ ਆਇਆ ਮੇਰਾ ਲਾਲ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ। ਮੈਂ ਵੀ ਤੇ ਜਾਣਾ ਉਹਦੇ ਨਾਲ ਕੁੜੀਓ, ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ, ਸ਼ਾਵਾ ਗੱਡੀ ਆਈ ਏ, ਬੱਲੇ ਗੱਡੀ ਆਈ ਏ।